ਸਾਡੇ ਮਾਨਯੋਗ ਪ੍ਰਧਾਨ ਸਨੀਲ ਚੱਕਰ ਜੀ ਦੇ ਦਿਸ਼ਾ ਵਿੱਚ ਅਤੇ ਮੇਰੇ ਨਾਲ ਮੇਰੀ ਜ਼ਿਲ੍ਹੇ ਦੀ ਟੀਮ ਮੇਰੇ ਜਨਰਲ ਸੈਕਟਰੀ ਸਹਿਬਾਨ ਫਨੂਚੀ ਟੀਮ ਸਾਡੇ ਜ਼ਿਲ੍ਹੇ ਦੇ ਸਾਕਾ ਪ੍ਰਧਾਨ ਦੇ ਸਹਿਯੋਗ ਨਾਲ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਪੰਜਾਬ ਸਰਕਾਰ ਦਾ ਵਿੱਤਚਿਆਪਾ ਕਰ ਰਹੇ ਹਾਂ ਕਿਉਂਕਿ ਪੰਜਾਬ ਦੀ ਸਰਕਾਰ ਨੇ ਜੋ 700 ਕਿਲੋਵਾਟ ਬਿਜਲੀ ਦੇ ਕਨੈਕਸ਼ਨ ਤੇ 600 ਯੂਨਟ ਜਿਹੜੀ ਬਿਜਲੀ ਮਿਲਦੀ ਸੀ ਉਹਦੇ ਤੇ ਜਿਹੜੀ ਸਬਸਿਡੀ ਸੀ ਉਹ ਬੰਦ ਕਰ ਦਿੱਤੀ ਆ ਅਤੇ ਬੈਟ ਦੇ ਵਿੱਚ ਵਾਧਾ ਕਰਕੇ 65 ਪੈਸੇ ਲੀਟਰ ਮਗਰ ਪੈਟਰੋਲ ਤੇ ਅਤੇ 92 ਪੈਸੇ ਲੀਟਰ ਮਗਰ ਡੀਜ਼ਲ ਦੇ ਉੱਤੇ ਵਧਾ ਕੇ ਜਨਤਾ ਦੀ ਜੇਬ ਦੇ ਉੱਤੇ ਭਾਰੀ ਬੋਝ ਪਾਇਆ ਪੰਜਾਬ ਦੀ ਸਰਕਾਰ ਨੇ ਕਿਹਾ ਸੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ ਰਜਕਾਰ ਦਵਾਂਗੇ ਪਰ ਅਫਸੋਸ ਦੀ ਗੱਲ ਰੰਗਲਾ ਪੰਜਾਬ ਤਾਂ ਕੀ ਬਣਾਉਣਾ ਕੰਗਲਾ ਪੰਜਾਬ ਬਣਾਉਣ ਤੇ ਲੱਗੇ ਪਿਆ ਪਹਿਲੇ ਲੋਕ ਮੰਦਰੀ ਦੀ ਮਾਰ ਦੇ ਵਿੱਚ ਗੁਜਰੇ ਆ ਤੇ ਉਲਟਾ ਉਹਨਾਂ ਦੇ ਉੱਤੇ ਵੈਟ ਵਧਾ ਕੇ ਜਿਹੜਾ ਬੋਝ ਪਾਇਆ ਤੇ ਬਿਲਕੁਲ ਹੀ ਨਹੀਂ ਮਾਰੀ ਗੱਲ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਅਪੀਲ ਕਰਦੇ ਆਂ ਤੇ ਰੋਸ ਮਜਾਰਾ ਵੀ ਕਰਦੇ ਆ ਕਿ ਜਿਹੜੀਆਂ ਡੀਜ਼ਲ ਤੇ ਪੈਟਰੋਲ ਦੀਆਂ ਟੀਮਤਾ ਵਧਾਈਆਂ ਉਹ ਵਾਪਸ ਦਿੱਤੀਆਂ ਜਾਣ ਇੱਕ ਵਧਾਇਕਾਂ ਦੀਆਂ ਜਿਹੜੀਆਂ ਹੈਗੀਆਂ ਪਰਖਾਉਂ ਬਤਾ ਦਿੱਤੀਆਂ ਗਈਆਂ ਉਹ ਤੇ ਕੀ ਕਹਿਣੇ ਚਾਹੁੰਦੇ ਵਧਾਇਕਾਂ ਇਹੀ ਆਮ ਆਦਮੀ ਪਾਰਟੀ ਜਦੋਂ ਕੋਈ ਦੂਸਰੀ ਸਰਕਾਰ ਫੈਸਲਾ ਕਰਦੀ ਸੀ ਜਾਂ ਵਿਧਾਇਕਾਂ ਦੀ ਤਨਖਾਹਾਂ ਬਾਰੇ ਗੱਲ ਕਰਦੀ ਸੀ ਤਾਂ ਮਾਨ ਸਾਹਿਬ ਤੇਨਾਂ ਦੀ ਟੀਮ ਵੱਲੋਂ ਇਹੀ ਆਉਂਦਾ ਸੀ ਕਿ ਜਿਹੜੀਆਂ ਇਹ ਤੁਹਾਨੂੰ ਜ਼ਿੰਮੇਵਾਰੀ ਹੈ ਜਨਤਾ ਦੀ ਸੇਵਾ ਕਰਨ ਦੀ ਮਿਲੀ ਹੈ ਸੇਵਾ ਕਰਦਿਆਂ ਪੈਸੇ ਦੀ ਲੋੜ ਨਹੀਂ ਪੈਂਦੀ ਤੇ ਹੁਣ ਆਪ ਜਦੋਂ ਇਹ ਪੱਤੇ ਤੇ ਤਨਖਾਹਾਂ ਵਧਾਰਿਆ ਹੁਣ ਲੋੜ ਪੈ ਗਈ ਉਸੇ ਤਰ੍ਹਾਂ ਸੁਰੱਖਿਆ ਨੂੰ ਲੈ ਕੇ ਗੱਲ ਕਰਦੇ ਸੀ ਕਿ ਜਿੰਨੂੰ ਡਰ ਲੱਗਦਾ ਉਹ ਹਲਵਾਈ ਦੀ ਦੁਕਾਨ ਖੋਲੇ ਉਹ ਨਾਈ ਦੀ ਦੁਕਾਨ ਖੋਲੇ ਅੱਜ ਕੱਲ ਜਿਹੜੇ ਭਾਸ਼ਣ ਵੀ ਬੁਲਟ ਪ੍ਰੂਫ ਦੇ ਵਿੱਚ ਦਿੱਤੇ ਜਾ ਰਹੇ ਆ ਮੈਂ ਹੁਣ ਪੁੱਛਣਾ ਚਾਹੂੰਗਾ ਹੁਣ ਸੁਰੱਖਿਆ ਕਿੱਥੇ ਗਈ ਜਦੋਂ ਆਪਾਂ ਨੂੰ ਭਾਸ਼ਣ ਦੇਣ ਲੱਗਿਆਂ ਵੀ ਬੁਲਟ ਪ੍ਰੂਫ ਦੀ ਲੋੜ ਪੈ ਰਹੀ ਆ ਸੋ ਇਹ ਹਾਲਾਤ ਆ ਜਿਹੜੇ ਪੰਜਾਬ ਦੇ ਬਣੇ ਹੋਏ ਕੀ ਲੱਗਦਾ ਫਿਰ ਤੇ ਜਾਲੇ ਦੇ ਹਾਲਾਤ ਕਿਸ ਤਰ੍ਹਾਂ ਹੈਗੇ ਹਮੇਸ਼ਾ ਭਾਸ਼ਣਾ ਦੇ ਵਿੱਚ ਆਮ ਆਦਮੀ ਪਾਰਟੀ ਇਹ ਗੱਲ ਕਰਦੀ ਸੀ ਕਿ ਪੀਪਾ ਖਾਲੀ ਹੁੰਦਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਹੁਣ ਖਜ਼ਾਨਾ ਭਰਨ ਵਾਸਤੇ ਤੁਸੀਂ ਨਜਾਇਜ਼ ਵੈਟ ਲਾ ਕੇ ਜਨਤਾ ਤੇ ਬੋਝ ਪਾ ਰਹੇ ਹੋ ਕਿਉਂਕਿ ਜਨਤਾ ਨੇ ਤੁਹਾਨੂੰ ਚੁਣਿਆ ਅਫਸੋਸ ਦੀ ਗੱਲ ਹੈ ਜਨਤਾ ਨੂੰ ਸੂਰਤਾਂ ਦੀ ਤਾ ਕੀ ਬਿਲਨੀ ਆ ਸੀ ਜਿਹੜਾ ਜਨਤਾ ਦੇ ਉੱਤੇ ਜੋ ਸਸਤੀਆਂ ਚੀਜ਼ਾਂ ਮਿਲ ਰਹੀਆਂ ਸੀ ਉਹਨਾਂ ਤੇ ਵੀ ਤੁਸੀਂ ਵੈਟ ਵਧਾ ਕੇ ਬੋਝ ਪਾ ਰਹੇ ਹੋ ਮਾਨਯੋਗ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਤਿੰਨ ਵਾਰ ਰੇਟ ਘਟਾਏ ਆ ਤੇ ਅਫਸੋਸ ਦੀ ਗੱਲ ਹੈ ਪੰਜਾਬ ਸਰਕਾਰ ਨੇ ਇਹਦੇ ਰੇਟ ਵਧਾਏ ਆ ਉਹ ਹੁੰਦਾ ਲੋਕਾਂ ਦੇ ਵਿਕਾਅ ਦੇ ਨਾਮ ਤੇ ਉਹ ਸਰਕਾਰ ਲੈ ਕੇ ਆਂਦੀ ਸੀਗੀ ਇਹਨਾਂ ਨੂੰ 90 ਸੀਟਾਂ ਦੇ ਸਾਥੀਆਂ ਪਰ ਜਿਹੜੇ ਵਾਅਦੇ ਕਰਕੇ ਇਹ ਆਏ ਸੀਗੇ ਜਿਹੜੇ ਝੂਠੇ ਵਾਅਦੇ ਕਰਕੇ ਆਏ ਸੀ ਹੁਣ ਤਾਂ ਇਹੀ ਕਵਾਂਗੇ ਕਿਉਂਕਿ ਕੋਈ ਵੀ ਵਾਦਾ ਇਹਨਾਂ ਨੇ ਆਪ ਦਾ ਸਿਰ ਨਹੀਂ ਚੜਾਇਆ ਦਿਨ ਬਦ ਦਿਨ ਪੰਜਾਬ ਦੇ ਹਿਰਾਤ ਹੈ ਜਿਹੜੇ ਉਹ ਖਨਾਬ ਹੀ ਹੁੰਦੇ ਜਾ ਰਹੇ ਆ ਚਾਹੇ ਗੁੰਡਾਗਰਦੀ ਲੈ ਲਈਏ ਚਾਹੇ ਅਗਿੱਤੀ ਬੋਲ ਲੈ ਲਈਏ ਇੱਕ ਇੰਦੇ ਸੀਗੇ ਅਸੀਂ ਰੋਜ਼ਗਾਰ ਦਵਾਂਗੇ ਅਸੀਂ ਨਸ਼ੇ ਖਤਮ ਕਰਾਂਗੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਪਰ ਇੱਕ ਵੀ ਗੱਲ ਦੱਸ ਦਿਓ ਮੈਨੂੰ ਤੁਹਾਡੇ ਮਾਧਿਅਮ ਰਹੀ ਮੈਂ ਸਰਕਾਰ ਨੂੰ ਪੁੱਛਣਾ ਚਾਹਣਾ ਹੈ ਕਿ ਕੀ ਇਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੁਛ ਬਦਲਾਅ ਲਿਆਂਦਾ ਕੀ ਬਦਲਾਅ ਕੋਈ ਨੌਕਰੀ ਰੋਜ਼ਗਾਰ ਦਿੱਤੇ ਉਸਾਂ ਮੱਤੇ ਦਿੱਤੇ ਜਦੋਂ ਆਰਡੀਆਈ ਪਾ ਕੇ ਪੁੱਛਿਆ ਗਿਆ ਤੇ ਪਤਾ ਲੱਗਿਆ ਕੁਛ ਨਹੀਂ ਹੋਇਆ ਗਾ ਕੱਲੇ ਪੋਸਟਰੀ ਲਾਇਆ ਵੀ 48000 ਦਿੱਤੀਆਂ 50000 ਦਿੱਤੀਆਂ 55000 ਦਿੱਤੀਆਂ ਦਿੱਤੀਆਂ 500 ਵੀ ਨਹੀਂ ਇਸੇ ਤਰ੍ਹਾਂ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ ਆ ਕਿਉਂ ਕਿ ਨਸ਼ਾ ਪੰਜਾਬ ਦੇ ਵਿੱਚ ਇਹਨਾਂ ਨੇ ਵਧਾਤਾ ਬਲੈਕ ਕਿਪ ਬਲੈਕ ਮਾਰਕੀਟਿੰਗ ਇੰਨਾ ਵਧਾਤੀ ਹੁਣ ਨਵਾਂ ਯਾਬ ਬੰਨਣਾ ਇਹ ਆ ਬਾਤ ਹੈ ਕਿ ਬੈਟ ਵਧਾਤਾ ਸਰਕਾਰ ਪੰਜਾਬ ਦੇ ਲੋਕਾਂ ਨੂੰ ਰੋਜਗਾਰ ਦੇ ਕੇ ਸੋਖਾ ਕਰਨ ਦੀ ਬਜਟੀ ਬੋਝ ਹੋਰ ਪਾ ਕੇ ਉਹਨਾਂ ਨੂੰ ਔਖਾ ਕਰਨ ਦਾ ਜਾ ਰਹੀ ਹੈ ਅਸੀਂ ਅੱਜ ਇਸੇ ਕਿਥੇ ਇਹ ਪ੍ਰਦਰਸ਼ਨ ਕਰ ਰਹੇ ਆ ਕਿ ਲੋਕਾਂ ਨੂੰ ਅੱਗੇ ਮਾਰਤਾ ਪਹਿਲਾਂ ਮਾਰਤਾ ਤੁਸੀਂ ਹੋਰ ਨਾ ਮਾਰੋ ਇੰਦਾਂ ਦੇ ਬੋਝ ਹੋਰ ਨਾ ਪਾਓ ਤੁਸੀਂ ਆਪ ਦੇ ਜਿਹੜੇ ਵਾਅਦੇ ਕਰਕੇ ਇਸ ਸਤਵਾ ਦੇ ਵਿੱਚ ਆਏ ਸੀ ਉਹਨਾਂ ਵਾਅਦਿਆਂ 'ਤੇ ਸੋਚੋ ਔਰ ਉਹ ਵਾਅਦੇ ਪੂਰੇ ਕਰਨ ਵਾਸਤੇ ਲੁੱਟੋ ਤਾਂ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਚੰਗੇ ਬਣ ਸਕਣ ਸੁਧਰ ਸਕਣ